ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਹਿਲੀ ਬਾਣੀ, ਅਗੰਮੀ ਬਾਣੀ ਜਪ, ਜਿਸ ਨੂੰ ਅਸੀਂ ਸਤਿਕਾਰ ਨਾਲ ਜਪਜੀ ਸਾਹਿਬ ਕਹਿੰਦੇ ਹਾਂ, ਇਹ ਪੌੜੀ ਆਪਣੇ ਆਪ ਦੇ ਵਿੱਚ ਬਹੁਤ ਕੁਝ ਰਹੱਸਮਈ ਹੈ। ਰਹੱਸਮਈ ਇਸ ਤਰ੍ਹਾਂ, ਜਿਹਨੂੰ ਸਿਰਫ ਪੜ੍ਹਦੇ ਹਾਂ, ਅਰਥ ਕਰਦੇ ਹਾਂ, ਗੱਲ ਖੁੱਲ੍ਹੇਗੀ ਨਹੀਂ, ਕਿਉਂਕਿ ਇਸ ਵਿੱਚ ਮੇਰੇ ਪਾਤਸ਼ਾਹ ਅੰਤਰੀਵ ਤੀਰਥ ਦਾ ਜ਼ਿਕਰ ਕਰਦੇ ਨੇ। ਅੰਤਰ ਤੀਰਥ, ਅੰਤਰਗਤ ਤੀਰਥ ਮਲ ਨਾਉ। ਅੰਦਰ ਦੇ ਤੀਰਥ ਦੀ ਗਤੀ ਕਰੋ, ਗਤੀ ਚੱਲਣੇ ਨੂੰ ਕਹਿੰਦੇ, ਜਾਓ ਤੇ ਮਲ ਮਲ ਕੇ ਨਹਾਓ, ਮੈਲ ਧੁਲ ਜਾਏਗੀ ਪਾਪਾਂ ਦੀ, ਉਂਝ ਨਹੀਂ ਧੁਲੇਗੀ। ਇਸ ਅੰਤਰੀਵ ਤੀਰਥ ਦੀ ਹੀ ਥੋੜ੍ਹੀ ਜਿਹੀ ਵਿਚਾਰ ਆਪ ਜੀ ਦੇ ਸਾਹਮਣੇ ਰੱਖਣੀ ਹੈ। ਕਿਉਂਕਿ ਮਨ ਦੀ ਮੈਲ ਪਾਪ ਹੈ, ਤਨ ਦੀ ਮੈਲ ਅੱਖਾਂ ਨਾਲ ਦਿਖਾਈ ਦਿੰਦੀ ਹੈ। ਮਨ ਦੀ ਮੈਲ ਨਾ ਦੂਜਿਆਂ ਨੂੰ ਦਿਖਾਈ ਦਿੰਦੀ ਹੈ, ਨਾ ਖੁਦ ਸਾਡੀ ਆਪਣੀ ਅੱਖਾਂ ਦੇਖ ਸਕਦੀਆਂ ਨੇ। ਸਮਝ ਨਾਲ ਦੇਖ ਸਕਦੇ ਹਾਂ, ਬੋਧ ਨਾਲ ਦੇਖ ਸਕਦੇ ਹਾਂ, ਉਂਝ ਨਹੀਂ। ਤਨ ਦੀ ਮੈਲ ਸਮਾਜ ਨੂੰ ਨਹੀਂ ਚੰਗੀ ਲੱਗਦੀ, ਮਨ ਦੀ ਮੈਲ ਪ੍ਰਮਾਤਮਾ ਨੂੰ ਨਹੀਂ ਚੰਗੀ ਲੱਗਦੀ। ਤਨ ਮੈਲਾ ਹੈ, ਕੱਪੜੇ ਮੈਲੇ ਨੇ, ਬਹੁਤ ਮੈਲੇ ਨੇ, ਸਮਾਜ ਕਬੂਲ ਨਹੀਂ ਕਰਦਾ। ਮਨ ਮੈਲਾ ਹੈ, ਗੁਰੂ ਕਬੂਲ ਨਹੀਂ ਕਰਦਾ, ਪਰਮਾਤਮਾ ਕਬੂਲ ਨਹੀਂ ਕਰਦਾ। ਮਨ ਦੀ ਮੈਲ ਪਾਪ ਹੈ। ਸਾਰੀ ਦੁਨੀਆ 'ਚ ਐਸੀ ਧਾਰਨਾ ਹੈ ਤੇ ਸਾਰੀ ਦੁਨੀਆ ਵਿੱਚ ਤੀਰਥ ਵੀ ਨੇ, ਤੇ ਤੀਰਥਾਂ ਦੀ ਆਪਣੀ ਮਹਾਨਤਾ ਵੀ ਹੈ। ਪਰ ਤੀਰਥਾਂ ਦੇ ਨਾਲ ਇਹ ਜੋ ਗੱਲ ਜੋੜ ਦਿੱਤੀ ਗਈ, ਇੱਥੇ ਇਸ਼ਨਾਨ ਕਰੋ, ਪਾਪ ਇਤਨੇ ਧੁਲ ਗਏ। ਪ੍ਰਯਾਗਰਾਜ ਦੇ ਵਿੱਚ ਮਾਘੀ ਦਾ ਇਸ਼ਨਾਨ ਕਰੋ, ਹਰਿਦੁਆਰ ਦੇ ਵਿੱਚ ਕੁੰਭ ਦਾ ਇਸ਼ਨਾਨ ਕਰੋ, ਚੰਦਰ ਗ੍ਰਹਿਣ, ਸੂਰਯ ਗ੍ਰਹਿਣ ਤੇ ਕੁਰੂਕਸ਼ੇਤਰ ਦੇ ਵਿੱਚ ਇਸ਼ਨਾਨ ਕਰੋ।
ਕੁੰਭੀ ਤੇ ਵੱਖ-ਵੱਖ ਤੀਰਥਾਂ ਤੇ ਇਸ਼ਨਾਨ ਕਰੋ ਤੇ ਵੱਖ-ਵੱਖ ਪੁਰਬਾਂ ਦੇ ਉੱਤੇ ਵੱਖ-ਵੱਖ ਤੀਰਥਾਂ ਦਾ ਇਸ਼ਨਾਨ ਕਰੋ, ਪਾਪ ਧੁਲ ਜਾਣਗੇ। ਬਸ ਇੱਥੋਂ ਹੀ ਗੁਰਮਤ ਨਿਆਰੀ ਹੋ ਜਾਂਦੀ ਹੈ। ਗੁਰੂ ਨਾਨਕ ਕਹਿੰਦੇ ਨਹੀਂ ਧੁਲਣਗੇ। ਬਸ ਇੱਥੋਂ ਹੀ ਕੁਝ ਗੱਲ ਨਿਆਰੀ ਹੋ ਜਾਂਦੀ ਹੈ, ਨਹੀਂ ਧੁਲਣਗੇ। ਬਲਕਿ ਤੀਰਥਾਂ ਤੇ ਰਹਿੰਦੇ ਹੋਏ ਤੇ ਤੀਰਥਾਂ ਤੇ ਇਸ਼ਨਾਨ ਕਰਦੇ ਹੋਏ ਲੋਕੀ ਪਾਪ ਕਰੀ ਜਾਂਦੇ ਨੇ। ਔਰ ਕੁਝ ਆਂਕੜੇ ਇਸ ਢੰਗ ਦੇ ਨਾਲ ਨੇ, ਭਾਰਤ ਦੇ ਵਿੱਚ ਆਮ ਸ਼ਹਿਰਾਂ ਨਾਲੋਂ ਤੀਰਥਾਂ ਦੇ ਵਿੱਚ ਉਪੱਦਰ ਜ਼ਿਆਦਾ ਨੇ, ਤੀਰਥਾਂ ਤੇ ਗੁਨਾਹ ਜ਼ਿਆਦਾ ਨੇ, ਤੀਰਥਾਂ ਤੇ ਪਾਪ ਜ਼ਿਆਦਾ ਨੇ। ਬਾਕੀ ਸ਼ਹਿਰਾਂ ਦੇ ਵਿੱਚ ਪਾਪ ਲੋਕੀ ਕਰਦੇ ਨੇ, ਵਪਾਰ ਦੇ ਵਿੱਚ, ਰਾਜਨੀਤੀ ਦੇ ਵਿੱਚ, ਤੀਰਥਾਂ ਤੇ ਪਾਪ ਹੁੰਦੇ ਨੇ ਧਰਮ ਦੇ ਨਾਂ ਤੇ, ਪਰਮਾਤਮਾ ਦੇ ਨਾਂ ਤੇ। ਇਸੇ ਵਾਸਤੇ ਕਲਗੀਧਰ ਪਿਤਾ ਨੂੰ ਕਹਿਣਾ ਕਿ ਪਿਆ, ਪਾਪ ਕਰੇ ਪਰਮਾਰਥ ਕੇ ਵਸ, ਤੈਂ ਪਾਪਨ ਤੇ ਪੁਨ ਪਾਪ ਲਗਾਈ। ਧਰਮ ਦੇ ਨਾਂ ਤੇ ਪਾਪ। ਤੋ ਖੈਰ, ਇਸ ਗੱਲ ਨੂੰ ਮੈਂ ਬਹੁਤਾ ਨਾ ਲਮਕਾਵਾਂ। ਤੀਰਥ ਤਪ ਦਇਆ ਦਤ ਦਾਨ, ਤੀਰਥਾਂ ਤੇ ਜਾ ਕੇ ਕੀਤਾ ਹੋਇਆ ਇਸ਼ਨਾਨ, ਕੀਤਾ ਹੋਇਆ ਦਾਨ, ਤੇ ਤੀਰਥਾਂ ਦੀ ਜਿਸ ਢੰਗ ਦੀ ਮਨੌਤ ਹੈ ਉਸ ਢੰਗ ਦੀ ਕੀਤੀ ਹੋਈ ਕਿਰਿਆ ਅਗਰ ਕੋਈ ਕਰੇ ਤੋ ਸਾਹਿਬ ਕਹਿੰਦੇ ਨੇ, ਜੇ ਕੋ ਪਾਵੇ ਤਿਲ ਕਾ ਮਾਨ, ਇੱਕ ਤਿਲ ਜਿਹਾ ਉਸ ਨੂੰ ਮਾਣ ਮਿਲ ਜਾਂਦਾ ਹੈ। ਲੋਕੀ ਕਹਿੰਦੇ ਨੇ ਬੰਦਾ ਧਾਰਮਿਕ ਹੈ, ਤੀਰਥਾਂ ਤੇ ਜਾਂਦਾ ਹੈ, ਤੀਰਥਾਂ ਤੇ ਹੋ ਆਇਆ। ਪਰ ਸਾਹਿਬ ਕਹਿੰਦੇ ਨੇ, ਇਹਦੇ ਨਾਲ ਪਾਪ ਤੇ ਨਹੀਂ ਧੁਲਦੇ, ਸਿਰਫ ਸੰਸਾਰ ਤੋਂ ਥੋੜ੍ਹੀ ਜਿਹਾ ਵਡਿਆਈ ਮਿਲ ਗਈ। ਅੱਜ ਤੱਕ ਜੋ ਕੁਝ ਮਿਲਿਆ ਹੈ, ਬਾਹਰੋਂ ਹੀ ਮਿਲਿਆ ਹੈ ਮਨੁੱਖ ਨੂੰ। ਪਦਾਰਥ ਮਿਲੇ ਨੇ, ਬਾਹਰੋਂ ਮਿਲੇ ਹੈ। ਪਰਿਵਾਰ ਦੇ ਸੰਬੰਧ ਜੁੜੇ ਨੇ, ਬਾਹਰੋਂ ਹੀ ਜੁੜੇ ਨੇ। ਮਿੱਤਰ ਮਿਲੇ ਨੇ, ਬਾਹਰੋਂ ਹੀ ਮਿਲੇ ਨੇ। ਮਹਿਲ ਮਾੜੀਆਂ ਮਿਲੀਆਂ ਨੇ, ਬਾਹਰੋਂ ਮਿਲੇ। ਜਸ ਮਿਲਿਆ ਹੈ, ਪ੍ਰਭਤਾ ਮਿਲੀ ਹੈ, ਬਾਹਰੋਂ ਮਿਲੀ ਹੈ। ਬੰਦਾ ਸੋਚਦਾ ਸ਼ਾਇਦ ਪ੍ਰਭੂ ਵੀ ਬਾਹਰੋਂ ਹੀ ਮਿਲੇਗਾ। ਪਦਾਰਥ ਬਾਹਰੋਂ ਮਿਲੇ ਨੇ, ਪਰਮਾਤਮਾ ਵੀ ਬਾਹਰੋਂ ਹੀ ਮਿਲੇਗਾ। ਬਸ ਇੱਥੋਂ ਹੀ ਭੁਲੇਖਾ ਹੈ। ਭੁਲੇਖਾ ਹੋਣਾ ਸੁਭਾਵਿਕ ਵੀ ਹੈ, ਕਿਉਂ? ਅੱਜ ਤੱਕ ਜੋ ਕੁਝ ਮਿਲਿਆ, ਮਿਲਿਆ ਤੇ ਬਾਹਰੋਂ ਹੀ ਹੈ, ਅੰਦਰੋਂ ਤੇ ਮਨੁੱਖ ਨੂੰ ਕੱਖ ਨਹੀਂ ਲੱਭਿਆ। ਤੇ ਨਾ ਹੀ ਮਨੁੱਖ ਨੇ ਅੰਦਰ ਪ੍ਰਵੇਸ਼ ਕੀਤਾ। ਅੰਦਰ ਪ੍ਰਵੇਸ਼ ਕਰਦਾ ਹੈ ਧਿਆਨ।
ਤੋ ਮਨੁੱਖ ਨੇ ਅੰਦਰ ਤੇ ਧਿਆਨ ਨੂੰ ਪ੍ਰਵੇਸ਼ ਕਰਾਇਆ ਨਹੀਂ। ਧਿਆਨ ਇਸ ਦਾ ਬਾਹਰ ਰਿਹਾ ਹੈ, ਉਦਮ ਇਸ ਦਾ ਬਾਹਰ ਰਿਹਾ ਹੈ, ਭੱਜ ਦੌੜ ਇਸ ਦੀ ਬਾਹਰ ਰਹੀ ਹੈ, ਤੇ ਬਾਹਰੋਂ ਜੈਸੇ ਜੈਸੇ ਇਸ ਨੂੰ ਕੁਝ ਮਿਲਦਾ ਗਿਆ, ਭਰੋਸਾ ਵੀ ਬੱਝਦਾ ਗਿਆ, ਯਕੀਨ ਵੀ ਬੱਝਦਾ ਗਿਆ। ਔਰ ਜੋ ਕੁਝ ਅੱਜ ਤੱਕ ਮਿਲਿਆ ਹੈ, ਮਿਲਿਆ ਵੀ ਬਾਹਰੋਂ ਹੀ ਹੈ। ਮੈਂ ਫਿਰ ਦੁਹਰਾਵਾਂ, ਧਨ ਮਿਲਿਆ, ਬਾਹਰੋਂ ਮਿਲਿਆ, ਪ੍ਰਭੁਤਾ ਮਿਲੀ ਹੈ, ਬਾਹਰੋਂ ਮਿਲੀ ਹੈ, ਪਰਿਵਾਰ ਦੇ ਸੰਬੰਧ ਜੁੜੇ ਨੇ, ਬਾਹਰੋਂ ਹੀ ਜੁੜੇ ਨੇ, ਮਿੱਤਰ ਮਿਲੇ ਨੇ, ਬਾਹਰੋਂ ਮਿਲੇ ਨੇ, ਜਸ ਮਿਲਿਆ, ਬਾਹਰੋਂ ਮਿਲਿਆ, ਪਦਾਰਥ ਮਿਲੇ ਨੇ, ਬਾਹਰੋਂ ਮਿਲੇ ਨੇ। ਤੋ ਯਕੀਨ ਬੰਦੇ ਦਾ ਪੁਖਤਾ ਹੋ ਗਿਆ, ਪਰਮਾਤਮਾ ਵੀ ਬਾਹਰੋਂ ਹੀ ਮਿਲੇਗਾ। ਇਸ ਵਾਸਤੇ ਲੱਖਾਂ ਕਰੋੜਾਂ ਮਨੁੱਖ ਜੋ ਧਾਰਮਿਕ ਕਹਿਲਾਏ ਜਾਂਦੇ ਨੇ, ਪਦਾਰਥਾਂ ਦੀ ਤਰ੍ਹਾਂ ਪਰਮਾਤਮਾ ਨੂੰ ਵੀ ਬਾਹਰੋਂ ਹੀ ਲੱਭਦੇ ਨੇ। ਤੇ ਕਈ ਦਫਾ ਪਦਾਰਥ ਲੱਭਣ ਵਾਸਤੇ ਹੀ ਬਾਹਰ ਪਰਮਾਤਮਾ ਦਾ ਸਹਾਰਾ ਲੱਭਦੇ ਨੇ। ਹੁਣ ਪਰਮਾਤਮਾ ਇਸ ਵਾਸਤੇ ਚਾਹੀਦਾ ਹੈ ਕਿ ਬਾਹਰੋਂ ਕੁਝ ਪ੍ਰਭੁਤਾ ਮਿਲੇ, ਪਦਾਰਥ ਮਿਲੇ ਨੇ। ਹੁਣ ਸਿੱਧੇ ਰੂਪ ਦੇ ਸ਼ਾਇਦ ਬਥੇਰਿਆਂ ਦੀ ਲੋੜ ਪਰਮਾਤਮਾ ਵੀ ਨਹੀਂ ਹੈ। ਉਸ ਦਾ ਇੱਕ ਕਾਰਨ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ, ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਚਾਗੇ। ਬੜੇ ਤੀਰਥਾਂ ਤੇ ਗਿਆ, ਬੜੇ ਧਰਮ ਮੰਦਰਾਂ ਵਿੱਚ ਗਿਆ, ਬੜੇ ਸਤਸੰਗ ਦੇ ਸਥਾਨਾਂ ਤੇ ਗਿਆ, ਜਿਹਨੂੰ ਕਹਿੰਦੇ ਨੇ ਸਮਾਧੀ, ਜਿਹਨੂੰ ਕਹਿੰਦੇ ਨੇ ਪਰਮ ਆਨੰਦ, ਜਿਹਨੂੰ ਕਹਿੰਦੇ ਨੇ ਪਰਮ ਰਸ, ਉਹਦੀ ਤੇ ਕੋਈ ਝਲਕ ਬਣੀ ਨਹੀਂ। ਤੋ ਨਿਰਾਸ਼ ਹੈ, ਭਈ ਨਿਰਾਸੀ। ਪਦਾਰਥ ਦੇ ਨਾਲ ਤੇ ਆਸਾ ਜੋੜੀ ਹੋਈ ਹੈ, ਪਰਮਾਤਮਾ ਤੋਂ ਨਿਰਾਸ਼ ਹੈ, ਪਤਾ ਨਹੀਂ ਹੈ ਕਿ ਨਹੀਂ, ਨਿਰਾਸ਼ ਹੈ। ਇਹ ਵਾਕ ਧੰਨ ਗੁਰੂ ਅਰਜਨ ਦੇਵ ਜੀ ਦਾ ਹੈ। ਤੇ ਦਿਨ ਵੀ ਬਹੁਤ ਹੋ ਜਾਣ ਬੰਦੇ ਨੂੰ ਪਾਠ ਪੂਜਾ ਕਰਦਿਆਂ, ਤੀਰਥਾਂ ਤੇ ਭਰਮਦਿਆਂ, ਨਾਮ ਬਾਣੀ ਦਾ ਅਭਿਆਸ ਕਰਦਿਆਂ, ਕਥਾ ਕੀਰਤਨ ਸੁਣਦਿਆਂ, ਮੰਦਰ ਮਸਜਿਦ ਗੁਰਦੁਆਰੇ ਆਉਂਦਿਆਂ, ਤੇ ਖੇਡ ਕੁਛ ਨਾ ਬਣੀ ਹੋਵੇ। ਸਾਲ 2 ਸਾਲ ਮਨੁੱਖ ਕੋਈ ਕਾਰੋਬਾਰ ਕਰੇ ਤੇ ਉਹਦੇ ਚ ਉੱਨਤੀ ਨਾ ਹੋਵੇ ਤੇ ਉਸ ਕਾਰੋਬਾਰ ਤੋਂ ਵੀ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ, ਬਦਲਦਾ ਹੈ।
ਇਸ ਤਰ੍ਹਾਂ ਬਾਹਰ ਮਨੁੱਖ ਗੁਰੂ ਬਦਲਦਾ ਰਹਿੰਦਾ ਹੈ, ਆਸ਼ਰਮ ਬਦਲਦਾ ਰਹਿੰਦਾ ਹੈ, ਦੇਵੀ ਦੇਵਤੇ ਬਦਲਦਾ ਰਹਿੰਦਾ ਹੈ, ਤੀਰਥ ਬਦਲਦਾ ਰਹਿੰਦਾ ਹੈ, ਸਤਸੰਗ ਦੇ ਕੇਂਦਰ ਬਦਲਦਾ ਰਹਿੰਦਾ ਹੈ, ਤੇ ਭਟਕ ਭਟਕ ਕੇ ਜਦ ਕੁਝ ਨਹੀਂ ਮਿਲਦਾ ਤਾਂ ਈਸ਼ਵਰ ਤੋਂ ਨਿਰਾਸ਼ ਹੋ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ। ਔਰ ਮੈਂ ਇਸ ਤਰ੍ਹਾਂ ਦੇ ਆਪਣੀ ਜ਼ਿੰਦਗੀ 'ਚ ਹਜ਼ਾਰਾਂ ਮਨੁੱਖ ਦੇਖੇ ਨੇ ਨਿਰਾਸ਼। ਅਗਰ ਹੁਣ ਮੰਦਰ, ਮਸਜਿਦ, ਗੁਰਦੁਆਰੇ ਆਉਂਦੇ ਵੀ ਨੇ ਤੇ ਬੱਧਾ ਚੱਟੀ, ਇੱਕ ਰਸਮ, ਅੰਦਰੋਂ ਨਿਰਾਸ਼ ਨੇ। ਕਾਰਨ, ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਝਾਗੇ। ਬੜੇ ਥਾਵਾਂ ਤੇ ਝੱਕ ਮਾਰੀ ਏ, ਝਾਗੇ ਦੇਖੇ ਨੇ, ਪੱਲੇ ਕੁਛ ਨਹੀਂ ਪਿਆ। ਔਰ ਵਾਕਈ ਜੇ 10,000 ਸਤਸੰਗੀ ਹੋਵਨ, 10,000 ਇਸ ਤਰ੍ਹਾਂ ਦੇ ਮਨੁੱਖ ਕਰਨ ਵਾਲੇ ਹੋਵਨ, ਤੇ ਕਿਧਰੇ ਕੋਈ ਇੱਕ ਅੱਧ ਦੇ ਪੱਲੇ ਖੇਡ ਹੁੰਦੀ ਹੈ, ਉਹ ਵੀ ਆਮ ਬੰਦੇ ਨੂੰ ਤੇ ਪਤਾ ਚੱਲਦਾ ਨਹੀਂ। ਤੋ ਨਿਰਾਸ਼ਾ। ਮਨੁੱਖ ਦੇ ਕਦਮ ਹੀ ਦੱਸਦੇ ਨੇ, ਜਦ ਗੁਰਦੁਆਰੇ ਦੀ ਤਰਫ ਆ ਰਿਹਾ ਹੁੰਦਾ ਹੈ, ਇਹ ਭਰੋਸਾ, ਇਹ ਆਸਾ ਨਹੀਂ ਕਿ ਖੇਡ ਬਣੇਗੀ। ਇਹ ਵੀ ਮੈਂ ਅਰਜ਼ ਕਰ ਦਿਆਂ, ਕਦਮਾਂ ਦੀ ਚਾਲ ਹੀ ਦੱਸਦੀ ਹੈ ਨਿਰਾਸ਼ ਹੈ। ਮਾੜਾ ਮੋਟਾ ਵੀ ਕੋਈ ਰਸਤੇ 'ਚ ਕੰਮ ਪੈ ਜਾਏ, ਸਤਸੰਗ ਛੋੜਿਆ ਜਾ ਸਕਦਾ। ਕੀ ਹੈ ਸਤਸੰਗ? ਕਰ ਲਿਆ, ਰੋਜ਼ ਦੇਖਦੇ ਹਾਂ। ਥੋੜ੍ਹੀ ਜਿਹਾ ਵੀ ਕੋਈ ਘਟਨਾ ਘਟ ਜਾਏ, ਛੋੜਿਆ ਜਾ ਸਕਦਾ ਸਤਸੰਗ। ਕਹਿੰਦੇ ਨੇ, ਦਰਿਆਵਾਂ ਦੇ ਵਹਿਣ ਮੁੱਠੀ ਭਰ ਰੇਤ ਦੇ ਨਾਲ ਨਹੀਂ ਰੁਕਦੇ। ਇੰਜ ਮੈਂ ਰੇਤ ਪਾਵਾਂ ਤੇ ਆਖਾਂ ਦਰਿਆ ਰੁਕ ਜਾਏ। ਦਰਿਆਵਾਂ ਦੇ ਵਹਿਣ ਮੁੱਠੀ ਭਰ ਰੇਤ ਦੇ ਨਾਲ ਨਹੀਂ ਰੁਕਦੇ। ਪਰਮਾਤਮਾ ਦੇ ਰਸਤੇ ਤੇ ਜ਼ਿੰਦਗੀ ਦਾ ਬਹਾਵ ਬਿਲਕੁਲ ਮਾਮੂਲੀ ਗੱਲਾਂ ਕਰਕੇ ਰੁਕਿਆ ਹੈ। ਮਨੁੱਖ ਕੋਲ ਸੁਣ ਲੈਣਾ, ਹਰ ਇੱਕ ਕੋਲ ਸੁਣ ਲੈਣਾ, ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ ਮਨੁੱਖ ਨੂੰ ਰੋਕਿਆ ਹੋਇਆ ਹੈ। ਬਿਲਕੁਲ ਛੋਟੀਆਂ ਛੋਟੀਆਂ ਸਮੱਸਿਆਵਾਂ ਨੇ। ਮੁੱਠੀ ਭਰ ਰੇਤ ਦੇ ਨਾਲ ਜੀਵਨ ਦੇ ਬਹਾਵ ਰੁਕੇ ਹੋਏ ਨੇ। ਬਹੁਤ ਛੋਟੀਆਂ ਛੋਟੀਆਂ ਗੱਲਾਂ ਕਰਕੇ ਮਨੁੱਖ ਰੁਕਿਆ ਹੈ। ਕਾਰਨ, ਆਸਾ ਨਹੀਂ ਬੱਝਦੀ। ਕਬੀਰ ਕਹਿੰਦੇ ਨੇ, ਆਸਾ ਕਰੀਏ RAM ਕੀ, ਅਵਰੇ ਆਸ ਨਿਰਾਸ। ਇੱਕ ਬੜਾ ਕੀਮਤੀ ਨੁਕਤਾ ਬਿਆਨ ਕਰ ਦਿੱਤਾ ਕਬੀਰ ਨੇ। ਜਿਤਨੇ ਚਿਰ ਤੱਕ ਹਰ ਇੱਕ ਦੇ ਨਾਲ ਆਸਾ ਦੀ ਡੋਰੀ ਟੁੱਟਦੀ ਨਹੀਂ, ਮਨੁੱਖ ਆਸਾ ਦੀ ਡੋਰੀ ਪ੍ਰਭੂ ਨਾਲ ਜੋੜਦਾ ਵੀ ਨਹੀਂ।
ਜਿਤਨੇ ਚਿਰ ਤੱਕ ਟੋਟਲੀ ਨਿਰਾਸ਼ ਨਾ ਹੋਵੇ ਸਾਰਿਆਂ ਤੋਂ, ਆਸ ਪਰਮਾਤਮਾ ਦੀ ਬੱਝਦੀ ਵੀ ਨਹੀਂ। ਜਿਤਨੇ ਚਿਰ ਤੱਕ ਇਹ ਆਸ ਹੈ ਫਲਾਣੇ ਤੋਂ ਸੁੱਖ ਮਿਲ ਸਕਦਾ ਹੈ, ਫਲਾਣੇ ਤੋਂ ਪ੍ਰਭੁਤਾ ਮਿਲ ਸਕਦੀ ਹੈ, ਫਲਾਣੇ ਤੋਂ ਜਸ ਮਿਲ ਸਕਦਾ ਹੈ, ਫਲਾਣੇ ਤੋਂ ਰਸ ਮਿਲ ਸਕਦਾ ਹੈ, ਇਹ ਆਸਾ ਹੈ, ਉਤਨੇ ਚਿਰ ਤੱਕ ਯਕੀਨ ਜਾਣੋ ਪਰਮਾਤਮਾ ਦੀ ਕੋਈ ਆਸ ਨਹੀਂ ਹੈ। ਅਗਰ ਮੰਦਰ, ਮਸਜਿਦ, ਗੁਰਦੁਆਰੇ ਆਇਆ ਤਾਂ ਇੱਕ ਰਸਮ, ਕੁਝ ਭੈ ਹੋਵੇਗਾ, ਜਾਂ ਇਹਦੇ ਵਿੱਚ ਵੀ ਕੋਈ ਸੰਸਾਰ ਦੀ ਆਸਾ ਹੋਵੇਗੀ, ਨਿਰੰਕਾਰ ਦੀ ਨਹੀਂ। ਆਸਾ ਕਰੀਏ RAM ਕੀ, ਅਵਰੇ ਆਸ ਨਿਰਾਸ। ਜਿਤਨੇ ਚਿਰ ਤੱਕ ਮਨੁੱਖ ਟੋਟਲੀ ਨਿਰਾਸ਼ ਨਾ ਹੋ ਜਾਏ, ਪ੍ਰਭੂ ਦੀ ਆਸ ਪੈਦਾ ਹੀ ਨਹੀਂ ਹੁੰਦੀ। ਸ਼ਾਇਦ ਇਸੇ ਵਾਸਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੇ ਸਾਫ਼ ਕਹਿ ਦਿੱਤਾ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਹੁਣ ਖੇਡ ਬੜੀ ਔਖੀ ਹੈ, ਕਿਸ ਤਰ੍ਹਾਂ ਨਿਰਾਸ਼ ਹੋਵੇਗਾ? ਮੁਸ਼ਕਿਲ ਹੈ। ਇਹਨੇ ਤੇ ਬੜੀ ਆਸਾ ਦੀ ਡੋਰੀਆਂ ਬੰਨ੍ਹੀਆਂ ਹੋਈਆਂ ਨੇ। ਉਹ ਕੰਮ ਸਿਰੇ ਚੜ੍ਹ ਗਿਆ ਤੇ ਬੜਾ ਆਨੰਦ ਮਿਲ ਜਾਏਗਾ, ਉਹ ਹੋ ਗਿਆ ਤੇ ਬੜਾ ਰਸ ਮਿਲ ਜਾਏਗਾ। ਕੁਝ ਵੀ ਹੋ ਜਾਏ, ਸਿਰਫ ਲੋੜਾਂ ਦੀ ਪੂਰਤੀ ਹੁੰਦੀ ਔਰ ਕੁਝ ਵੀ ਨਹੀਂ ਹੁੰਦਾ, ਕੁਝ ਵੀ ਨਹੀਂ ਹੁੰਦਾ। ਕਿਉਂਕਿ ਸਰੀਰ ਦਾ ਪੂਰਾ ਦਾ ਪੂਰਾ ਸੰਬੰਧ ਹੀ ਬਾਹਰ ਦਾ ਹੈ, ਤੇ ਸਰੀਰ ਦੀਆਂ ਲੋੜਾਂ ਵੀ ਬਾਹਰੋਂ ਹੀ ਪੂਰੀਆਂ ਹੁੰਦੀਆਂ, ਅੰਦਰੋਂ ਨਹੀਂ ਆਉਂਦੀਆਂ। ਸਰੀਰ ਦੇ ਅੰਦਰ ਦਾ ਪਾਣੀ ਬਾਹਰ ਦੇ ਪਾਣੀ ਨਾਲ ਸੰਬੰਧਿਤ ਹੈ। ਅਗਰ ਬਾਹਰ ਪਾਣੀ ਨਾ ਹੋਵੇ ਤਾਂ ਅੰਦਰ ਦਾ ਵੀ ਮੁੱਕ ਜਾਏਗਾ। ਸਰੀਰ ਦੇ ਅੰਦਰ ਦੀ ਪਵਨ ਬਾਹਰ ਦੀ ਪਵਨ ਨਾਲ ਜੁੜੀ ਹੋਈ ਹੈ। ਅਗਰ ਬਾਹਰ ਦੀ ਪਵਨ ਨਾਲ ਸੰਬੰਧ ਟੁੱਟ ਜਾਏ ਤਾਂ ਅੰਦਰ ਵੀ ਨਹੀਂ ਰਹੇਗੀ।